ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਧੱਕੇ ਨਾਲ ਦਬਾਇਆ ਨਹੀਂ ਦੱਬਦੀ। ਇਹਨੂੰ ਦਬਾਉਣ ਵਾਲੇ ਦੱਬੇ ਗਏ, ਇਹ ਚੜ੍ਹਦੀ ਕਲਾ ਵਿੱਚ ਹੈ ਅੱਜ ਵੀ। ਇਹਨੂੰ ਦਬਾਉਣ ਵਾਲੇ ਦੱਬੇ ਗਏ, ਇਹ ਚੜ੍ਹਦੀ ਕਲਾ ਵਿੱਚ ਹੈ ਅੱਜ ਵੀ। ਔਰੰਗਜ਼ੇਬ ਰਾਜਾ ਇੱਕੋ ਦੀਨ ਬਣਾਉਣਾ ਚਾਹੁੰਦਾ ਸੀ, ਸਵਾ ਸਵਾ ਮਣ ਜਨੇਊ ਲਾ ਕੇ ਮੁਸਲਮਾਨ ਬਣਾਉਂਦਾ ਸੀ। ਉਹ ਕਿੱਧਰ ਹੈ, ਉਹ ਕਿੱਥੇ ਗਿਆ, ਉਹਦੀ ਕਬਰ ਵੀ ਕਿਤੇ ਨਹੀਂ ਲੱਭਦੀ। ਉਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਅੱਜ ਦਬਾਇਆ ਨਹੀਂ ਦਬਦੀ। ਇਹਨੂੰ ਦੱਬਣ ਵਾਲੇ ਦੱਬੇ ਗਏ, ਇਹ ਚੜ੍ਹਦੀ ਕਲਾ ਵਿੱਚ ਹੈ ਅੱਜ ਵੀ। ਇਹ ਸਿੰਘ ਗੁਰੂ ਦਸ਼ਮੇਸ਼ ਦੇ ਨੇ, ਇਹ ਧਰਮ ਦੀ ਹਾਨੀ ਨਹੀਂ ਹੋਣ ਦਿੰਦੇ। ਸਿਰ ਲੱਥ ਦਾ ਭਾਵੇਂ ਲੱਥ ਜਾਵੇ, ਪਰ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ। ਇਹ ਸਿੰਘ ਹੈ ਗੁਰੂ ਦਸ਼ਮੇਸ਼ ਦੇ, ਇਹ ਧਰਮ ਦੀ ਹਾਨੀ ਨਹੀਂ ਹੋਣ ਦਿੰਦੇ। ਸਿਰ ਲੱਥ ਦਾ ਭਾਵੇਂ ਲੱਥ ਜਾਵੇ, ਪਰ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ। ਸਾਰੀ ਦੁਨੀਆ ਦੇ ਵਿੱਚ ਵੇਖ ਲਵੋ, ਸਿੰਘਾਂ ਵਰਗੀ ਮਿਸਾਲ ਕਿਤੇ ਨਹੀਂ ਲੱਭਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਚੜ੍ਹਦੀ ਕਲਾ ਵਿੱਚ ਹੈ ਅੱਜ ਵੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਚੜ੍ਹਦੀ ਕਲਾ ਵਿੱਚ ਹੈ ਅੱਜ ਵੀ। ਇਹ ਨਾ ਕਿਸੇ ਤੋਂ ਡਰਦੇ ਆ, ਇਹ ਨਾ ਕਿਸੇ ਨੂੰ ਡਰਾਉਂਦੇ ਆ। ਜੇ ਕੋਈ ਪਿਆਰ ਦੇ ਨਾਲ ਜਿੱਤ ਲਵੇ, ਜੇ ਕੋਈ ਪਿਆਰ ਦੇ ਨਾਲ ਦਿਲ ਜਿੱਤ ਲਵੇ, ਉਹਨੂੰ ਗਲ ਗਲਫੜੀ ਪਾਉਂਦੇ ਆ। ਇਹ ਭੁੱਖਿਆਂ ਨੂੰ ਲੰਗਰ ਛਕਾਉਂਦੇ ਨੇ, ਇਹ ਭੁੱਖਿਆਂ ਨੂੰ ਲੰਗਰ ਛਕਾਉਂਦੇ ਨੇ। ਹਰ ਕਿਰਪਾ ਇਹਨਾਂ ਤੇ ਰੱਬ ਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਚੜ੍ਹਦੀ ਕਲਾ ਵਿੱਚ ਹੈ ਅੱਜ ਵੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਚੜ੍ਹਦੀ ਕਲਾ ਵਿੱਚ ਹੈ ਅੱਜ ਵੀ। ਇਹ ਇੱਜ ਲਵਾਇਆ ਨਹੀਂ ਦੱਬਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਚੜ੍ਹਦੀ ਕਲਾ ਵਿੱਚ ਹੈ ਅੱਜ ਵੀ। ਜੇ ਕੋਈ ਕਰਕੇ ਚੜ੍ਹਾਈ ਆ ਜਾਵੇ, ਉਹਨੂੰ ਚਾਹ ਤਾਂ ਸਿੰਘ ਛਕਾਉਂਦੇ ਆ। ਇੱਥੇ ਮੱਛੇ ਰੰਗੜ ਵਰਗਿਆਂ ਦੀਆਂ ਧੌਣਾਂ ਵੀ ਸਿੰਘ ਲਾਹੁੰਦੇ ਆ। ਇੱਥੇ ਮੱਛੇ ਰੰਗੜ ਵਰਗਿਆਂ ਦੀਆਂ ਧੌਣਾਂ ਵੀ ਸਿੰਘ ਲਾਹੁੰਦੇ ਆ। ਤਲਵਾਰ ਹੈ ਕਲਗੀਆਂ ਵਾਲੇ ਦੀ, ਇਹ ਜ਼ਾਲਮ ਦਾ ਸਿਰ ਹੈ ਵੱਢਦੀ।
ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪਿਆ ਦਰਸਾਉਂਦਾ ਏ, ਸਦੀਆਂ ਤੋਂ ਫੋਲ ਕੇ ਵੇਖ ਲਵੋ ਕੀ ਇਤਿਹਾਸ ਸਿੰਘਾਂ ਦਾ ਕਹਿੰਦਾ ਏ। ਸਦੀਆਂ ਤੋਂ ਫੋਲ ਕੇ ਵੇਖ ਲਵੋ ਕੀ ਇਤਿਹਾਸ ਸਿੰਘਾਂ ਦਾ ਕਹਿੰਦਾ ਏ। ਬੈਰੀ ਨੂੰ ਭਾਜੜ ਪਾ ਦਿੰਦੀ ਜਿੱਥੇ ਤੇਗ ਖਾਲਸੇ ਦੀ ਵੱਜਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ। ਮਹਿਲ ਕਲਾਂ ਵਾਲਾ ਸੋਹਣਾ ਕਹਿੰਦਾ, ਇਹ ਸਿੰਘ ਗੁਰੂ ਦਸਮੇਸ਼ ਦਿਆ, ਗਿਆਰਵਾਂ ਗੁਰੂ ਗ੍ਰੰਥ ਸਾਹਿਬ ਜੀ ਜਿਹਨੂੰ ਮੱਥਾ ਟੇਕਦੇ ਆ। ਮਹਿਲ ਕਲਾਂ ਵਾਲਾ ਸੋਹਣਾ ਕਹਿੰਦਾ, ਇਹ ਗੁਰੂ ਸਿੰਘ ਦਸਮੇਸ਼ ਦਿਆ, ਗਿਆਰਵਾਂ ਗੁਰੂ ਗ੍ਰੰਥ ਸਾਹਿਬ ਜੀ ਜਿਹਨੂੰ ਮੱਥਾ ਟੇਕਦੇ ਆ। ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਦੀ ਜੋਤ ਸਦਾ ਹੈ ਜਗਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ। ਹਿੰਦੂ ਧਰਮ ਬਚਾਉਣ ਲਈ ਨੌਵੇਂ ਗੁਰ ਨੇ ਸੀਸ ਲਗਾ ਦਿੱਤਾ, ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਨੇ ਸਾਰਾ ਹਰਬੰਸ ਲੁਟਾ ਦਿੱਤਾ। ਜੇ ਬਾਜਾਂ ਵਾਲੇ ਨਾ ਹੁੰਦੇ, ਜੇ ਬਾਜਾਂ ਵਾਲੇ ਨਾ ਹੁੰਦੇ, ਇੱਥੇ ਸੁੰਨਤ ਹੋਣੀ ਸੀ ਸਭ ਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ। ਇਹ ਕੌਮ ਹੈ ਸਿੰਘ ਸਰਦਾਰਾਂ ਦੀ, ਇਹ ਇੰਜ ਦਬਾਇਆ ਨਹੀਂ ਦਬਦੀ।